ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਇਹ ਜਿਹੜੀ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇਹ ਕੋਈ ਮਾੜੀ ਮੋਟੀ ਚੀਜ਼ ਨਹੀਂ, ਇਹ ਦਰਅਸਲ ਹੈਗੀ ਹੈ ਜੀ ਗੰਡਿਆਂ ਦੀ ਪਨੀਰੀ, ਪਿਆਜ਼ ਦੀ ਪਨੀਰੀ ਜਿਹਨੂੰ ਕਹਿ ਦਿੰਦੇ ਆਪਾਂ। ਤੁਸੀਂ ਦੇਖ ਸਕਦੇ ਹੋ, ਗੰਡੇ ਤਾਂ ਆਪਾਂ ਖਾਂਦੇ ਹੀ ਆ ਨਾ, ਪਰ ਗੰਡਾ ਬਣਦਾ ਕਿਵੇਂ ਆ, ਤਿਆਰ ਕਿੱਦਾਂ ਹੁੰਦਾ, ਉਹਦੀ ਪੈਦਾਵਾਰ ਕਿੱਦਾਂ ਹੁੰਦੀ ਆ ਖੇਤਾਂ ਦੇ ਵਿੱਚ, ਅੱਜ ਆਪਾਂ ਤੁਹਾਨੂੰ ਪੂਰੀ ਵੀਡੀਓ ਦੇ ਵਿੱਚ ਦੱਸਾਂਗੇ। ਵੀਡੀਓ ਦੇ ਵਿੱਚ ਬਣੇ ਰਹੋ। ਆਹ ਦੇਖੋ ਜੀ, ਕਿਸਾਨ ਵੀਰ ਸਭ ਤੋਂ ਪਹਿਲਾਂ ਇਹਦਾ ਬੀਜ ਉਗਾਉਂਦੇ ਨੇ, ਬੀਜ ਤੋਂ ਇਹ ਹੁੰਦੀ ਆ ਪਨੀਰੀ ਤਿਆਰ। ਪਨੀਰੀ ਤੋਂ ਬਾਅਦ ਇਹਨੂੰ ਖੇਤਾਂ ਦੇ ਵਿੱਚ ਇਹਦੀ ਜਿਹੜੀ ਪਨੀਰੀ ਆ, ਪਨੀਰੀ ਪੁੱਟ ਕੇ ਅਲੱਗ-ਅਲੱਗ ਥਾਵਾਂ ਤੇ ਇਹਨੂੰ ਲਾਇਆ ਜਾਂਦਾ, ਜਿਹਦੇ ਨਾਲ ਗੰਡੇ ਦੀ ਪੈਦਾਵਾਰ, ਪਿਆਜ਼ ਦੀ ਪੈਦਾਵਾਰ ਹੁੰਦੀ ਆ, ਹਨਾ। ਤੇ ਅਲੱਗ-ਅਲੱਗ ਸਟੇਟਾਂ ਦੇ ਵਿੱਚ ਇਹਨੂੰ ਲਾਇਆ ਜਾਂਦਾ, ਹਨਾ। ਨਾਸਿਕ ਦਾ ਪਿਆਜ਼ ਤੁਸੀਂ ਸੁਣਿਆ ਹੋਣਾ, ਬਹੁਤ ਮਸ਼ਹੂਰ ਆ ਨਾਸਿਕ ਦਾ ਪਿਆਜ਼। ਇਦਾਂ ਹੀ ਦੋਸਤੋ, ਨਾਸਿਕ ਦੇ ਵਿੱਚ ਬਹੁਤ ਸਾਰੀ ਪਿਆਜ਼ ਦੀ ਖੇਤੀ ਹੁੰਦੀ ਆ। ਹੁਣ ਤਾਂ ਆਪਣੇ ਪੰਜਾਬ ਦੇ ਵਿੱਚ ਵੀ ਬਹੁਤ ਸਾਰੀ ਖੇਤੀ ਹੁੰਦੀ ਆ ਪਿਆਜ਼ ਦੀ। ਤਾਂ ਇਹ ਜਿੱਥੋਂ ਤੱਕ ਤੁਹਾਡੀ ਨਿਗਾਹ ਜਾਂਦੀ ਹੈ, ਸਾਰੀ ਲਾਲ ਪਿਆਜ਼ ਯਾਨੀ ਕਿ ਗੰਡੇ ਦੀ ਪਨੀਰੀ ਹੈ ਜੀ। ਤੁਸੀਂ ਦੇਖ ਸਕਦੇ ਹੋ ਦੋਸਤੋ, ਜਿੱਥੋਂ ਤੱਕ ਤੁਹਾਡੀ ਨਿਗਾਹ ਜਾ ਰਹੀ ਹੈ, ਸਾਰੀ ਲਾਲ ਪਿਆਜ਼ ਦੀ ਪਨੀਰੀ ਹੈ। ਆ ਕਿਸਾਨ ਵੀਰ ਨੇ ਖੇਤਾਂ ਨੂੰ ਪਾਣੀ ਲਾਇਆ ਹੋਇਆ। ਗਰਮੀ ਬਹੁਤ ਸੀਗੀ, ਗਰਮੀ ਹੋਣ ਕਰਕੇ ਇਹ ਫੁੱਕ ਵੀ ਜਾਂਦੀ ਹੈ, ਕਈ ਥਾਵਾਂ ਤੇ ਇਹ ਫੁੱਕ ਵੀ ਜਾਂਦੀ ਹੈ। ਤਾਂ ਬਾਈ ਜੀ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਇਹ ਪਿਆਜ਼ ਦੀ ਖੇਤੀ ਹੈ ਬਾਈ ਜੀ, ਆਪਾਂ ਕਿਵੇਂ ਪਿਆਜ਼ ਨੂੰ ਉਗਾਉਂਦੇ ਆ, ਹਨਾ। ਇਹ ਪੱਟ ਕੇ ਕਿਸਾਨ ਵੀਰ, ਉਹ ਜਗ੍ਹਾ ਥਾਂ ਵਿਹਲੀ ਪਈ ਹੈ, ਤੁਹਾਨੂੰ ਦਿਖ ਰਹੀ ਹੈ, ਉੱਥੇ ਪੱਟ ਕੇ ਬਾਈ ਨੇ ਹੁਣ ਪਿਆਜ਼ ਦੀ ਖੇਤੀ ਕਰਨੀ ਹੈ। ਤਾਂ ਬਾਈ ਜੀ, ਜਿੱਥੋਂ ਤੱਕ ਵੀ ਤੁਹਾਡੀ ਨਿਗਾਹ ਜਾ ਰਹੀ ਹੈ, ਸਾਰੀ ਪਿਆਜ਼ ਦੀ ਮਤਲਬ ਕਿ ਪਨੀਰੀ ਹੈ, ਗੰਡਿਆਂ ਦੀ ਪਨੀਰੀ ਆਪਾਂ ਕਹਿ ਸਕਦੇ ਹਾਂ ਇਹਨੂੰ। ਕਈ ਬੰਦੇ ਗੰਡੇ ਕਹਿ ਦਿੰਦੇ ਆ, ਕਈ ਬੰਦੇ ਕਣ ਦੀ ਪਨੀਰੀ ਕਹਿ ਦਿੰਦੇ ਆ ਵੀ ਲਾਲ ਗੰਡਿਆਂ ਦਾ ਕਣ ਹੋ ਗਿਆ, ਹਨਾ। ਤਾਂ ਬਾਈ ਜੀ, ਵੀਡੀਓ ਦੱਬ ਕੇ ਸ਼ੇਅਰ ਕਰ ਦਿਆ ਕਰੋ, ਵੀਡੀਓ ਨੂੰ ਲਾਈਕ ਕਰ ਦਿਆ ਕਰੋ। ਤੁਹਾਡੀ ਇੱਕ ਵੀਡੀਓ ਸ਼ੇਅਰ ਕਰਨ ਨਾਲ ਬਾਈ ਜੀ ਸਾਡਾ ਹੌਸਲਾ ਬੁਲੰਦ ਹੁੰਦਾ ਤੇ ਸਾਡੀ ਵੀਡੀਓ ਪਾਉਣ ਦੀ ਜਿਹੜੀ ਮਤਲਬ ਕਿ ਸੋਚ ਹੈ, ਉਹ ਬਹੁਤ ਵਧੀਆ ਬਣਦੀ ਹੈ। ਅਸੀਂ ਅਲੱਗ-ਅਲੱਗ ਮਤਲਬ ਕਿ ਸਬਜ਼ੀਆਂ ਦੀ ਵੀਡੀਓ ਤੁਹਾਡੇ ਪਾਉਂਦੇ।